ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਪਿਆਰੀ ਜੀ ਤੇ ਯੂਨੀਕ ਜੀ ਰੈਸਪੀ ਬਣਾਉਂਦੇ ਆ ਇਸ ਤਰ੍ਹਾਂ ਦੀ, ਤੇ ਇਹ ਬਹੁਤ ਹੀ ਕ੍ਰਿਸਪੀ ਤੇ ਅੰਦਰ ਤੋਂ ਸੌਫਟ ਬਣਦੀ ਆ। ਜੇ ਤੁਹਾਡੇ ਘਰ ਕੋਈ ਮਹਿਮਾਨ ਆ ਜੇ ਤਾਂ ਤੁਸੀਂ ਇਹਨੂੰ ਪਹਿਲਾਂ ਬਣਾ ਕੇ ਵੀ ਰੱਖ ਸਕਦੇ ਆ, ਜਾਂ ਕੋਈ ਪਾਰਟੀ ਵਗੈਰਾ ਹੈਗੀ ਆ ਤਾਂ ਤੁਸੀਂ ਇਹ ਚੀਜ਼ ਨੂੰ ਬਣਾ ਕੇ ਕੱਚੀ ਨੂੰ ਫਰਿੱਜ ਦੇ ਵਿੱਚ ਰੱਖ ਸਕਦੇ ਆ, ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਜ਼ਰੂਰਤ ਆ ਉਦੋਂ ਤੁਸੀਂ ਇਹਨੂੰ ਕੱਢ ਕੇ ਤੇ ਫਰਾਈ ਕਰ ਸਕਦੇ ਆ। ਤੇ ਇਹਨੂੰ ਦੋ ਤਿੰਨ ਦਿਨ ਵਾਸਤੇ ਤੁਸੀਂ ਫਰਿੱਜ 'ਚ ਵੀ ਰੱਖ ਸਕਦੇ ਆ, ਇੱਕ ਦੋ ਦਿਨ ਇੰਜੋਏ ਵੀ ਕਰ ਸਕਦੇ ਆ। ਤੇ ਚਲੋ ਜੀ, ਆਪਾਂ ਵੀ ਇਹ ਰੈਸਪੀ ਬਣਾਉਂਦੇ ਆ। ਲਓ ਜੀ, ਇੱਧਰ ਨਾ ਆਪਾਂ ਤਿਆਰੀ ਕਰ ਲਈ ਇਹਦੀ। ਇਹ ਆਪਾਂ ਲੈ ਲਏ ਆਲੂ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨਾ ਕੱਦੂਕਸ਼ ਕਰ ਲਿਆ ਸੀ। ਕੱਦੂਕਸ਼ ਕਰਕੇ ਬਰੀਕ, ਬਿਲਕੁਲ ਬਰੀਕ ਨਾਲ, ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਨਾ ਆਪਾਂ ਇਹਨੂੰ ਦਸ ਮਿੰਟ ਵਾਸਤੇ ਨਾ ਫਰਿੱਜ 'ਚ ਰੱਖਤਾ ਸੀ ਇਹਨੂੰ, ਆਲੂਆਂ ਨੂੰ। ਤੇ ਇਹਦੇ ਵਿੱਚ ਕੋਈ ਵੀ ਗੁਠਲੀ ਨਹੀਂ ਹੋਣੀ ਚਾਹੀਦੀ। ਤੇ ਥੋੜਾ ਜਿਹਾ ਆਪਾਂ ਇਹਦਾ ਬੈਟਰ ਨਾ ਆਲੂ ਦਾ ਇੱਧਰ ਕੱਢ ਕੇ ਰੱਖ ਲਾਂਗੇ ਅਲੱਗ। ਬਸ ਇਹਨਾਂ ਅਲੱਗ ਅਲੱਗ ਰੱਖ ਲੈਂਦੇ ਆਪਾਂ ਇਹਨੂੰ। ਹੁਣ ਆਪਾਂ ਇਹਦੇ ਵਿੱਚ ਜਿਹੜਾ ਸਮਾਨ ਪਾਵਾਂਗੇ, ਇਹ ਇੱਕ ਆਪਾਂ ਪਿਆਜ਼ ਪਾਇਆ ਬਰੀਕ ਕੱਟ ਕੇ, ਇਹ ਦੋ ਹਰੀਆਂ ਮਿਰਚਾਂ ਬਰੀਕ ਕੱਟ ਕੇ ਪਾਈਆਂ, ਇਹ ਧਨੀਆ। ਹੁਣ ਆਪਾਂ ਇਹਦੇ ਵਿੱਚ ਇਹ ਜਿਹੜੇ ਮਸਾਲੇ ਪਾਏ ਆ, ਇਹ ਨਮਕ ਆ ਸਾਦੇ ਵਾਲਾ, ਤੇ ਇਹ ਕਾਲਾ ਨਮਕ ਆ, ਇਹ ਕਸ਼ਮੀਰੀ ਲਾਲ ਮਿਰਚ ਆ, ਇਹ ਧਨੀਆ ਪਾਊਡਰ ਆ, ਤੇ ਇਹ ਹੈਗਾ ਭੁੰਨਿਆ ਹੋਇਆ ਜੀਰਾ, ਤੇ ਇਹ ਹੈਗਾ ਚਾਟ ਮਸਾਲਾ, ਤੇ ਇਹ ਹੈਗਾ ਚਿੱਲੀ ਫਲੈਕਸ ਫਲੈਕਸ। ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਨਮਕ ਤੁਸੀਂ ਟੇਸਟ ਦੇ ਅਨੁਸਾਰ ਪਾ ਸਕਦੇ ਆ, ਨਮਕ ਮਿਰਚ। ਤੇ ਇਹਦੇ ਵਿੱਚੋਂ ਜੇ ਤੁਹਾਡੇ ਕੋਲ ਚਾਟ ਮਸਾਲਾ ਹੈ ਨਹੀਂ ਤਾਂ ਉਹ ਨਾ ਪਾਓ, ਜੇ ਹੈ ਤਾਂ ਪਾ ਸਕਦੇ ਆ, ਫਲੇਵਰ ਵਧੀਆ ਆਊਗਾ ਇਹਦੇ ਨਾਲ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹਨੂੰ ਬਾਈਂਡਿੰਗ ਵਾਸਤੇ ਇਹਦੇ ਵਿੱਚ ਆਪਾਂ ਕੌਰਨ ਫਲੋਰ ਪਾਵਾਂਗੇ ਇਸ ਤਰ੍ਹਾਂ। ਇਹ ਆਪਾਂ ਪਾਵਾਂਗੇ ਸਿਰਫ ਡੇਢ ਚਮਚਾ। ਹੁਣ ਨਾ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਇਹਨੂੰ ਹਿਲਾ ਲਾਂਗੇ, ਵਿੱਚ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ ਸਾਰਾ ਕੁਝ। ਇਹ ਨਾ ਹਜੇ ਵੀ ਹੱਥਾਂ ਨੂੰ ਥੋੜਾ ਚਿਪਕਦਾ, ਤੇ ਆਪਾਂ ਨਾ ਇਹ ਸਾਰਾ ਪਾ ਲਾਂਗੇ। ਇਹ ਕੁੱਲ ਤਿੰਨ ਚਮਚੇ ਆ, ਡੇਢ ਚਮਚਾ ਉਹ ਪਾਇਆ ਸੀ ਤੇ ਡੇਢ ਇਹ ਪਾਇਆ, ਤਿੰਨ ਚਮਚੇ ਹੋ ਗਏ। ਬਸ ਇਹਦੇ ਨਾਲ ਪੂਰੀ ਤਰ੍ਹਾਂ ਇਹ ਹੋ ਜਾਊਗਾ। ਪਹਿਲਾਂ ਥੋੜਾ ਪਾ ਕੇ ਦੇਖਣਾ ਹੁੰਦਾ, ਜੇ ਆਪਾਂ ਨੂੰ ਲੱਗਦਾ ਤਾਂ ਆਪਾਂ ਥੋੜਾ ਜਿਹਾ ਹੋਰ ਪਾ ਸਕਦੇ ਹਾਂ।
ਜ਼ਿਆਦਾ ਆਪਾਂ ਆਟਾ ਆਟਾ ਜਿਹਾ ਨਹੀਂ ਕਰਨਾ ਗਾ। ਆਪਣਾ ਨਾ ਰੈਡੀ ਹੋ ਗਿਆ ਬਿਲਕੁਲ। ਤੇ ਇੱਧਰ ਨਾ ਆਪਾਂ ਇਹ ਇਹ ਫੈਣੀਆਂ ਲਈਆਂ ਆਪਾਂ, ਇਹ ਇਹ ਕੱਚੀਆਂ ਹੀ ਆ। ਤੇ ਇਹਨੂੰ ਨਾ ਆਪਾਂ ਇਸ ਤਰ੍ਹਾਂ ਕਰਕੇ ਨਾ ਥੋੜਾ ਜਿਹਾ ਇਹਨੂੰ ਇਸ ਤਰ੍ਹਾਂ ਕਰਕੇ ਕ੍ਰਸ਼ ਕਰ ਦਿਆਂਗੇ, ਤੋੜ ਜੇ ਦੇਵਾਂਗੇ। ਇਸ ਤਰ੍ਹਾਂ ਹੀ ਆਪਾਂ ਨਾ ਤੋੜ ਦਿਆਂਗੇ ਇਹਨੂੰ। ਹੁਣ ਨਾ ਆਪਾਂ ਇੱਧਰ ਇੱਧਰੋਂ ਆਪਾਂ ਇਹ ਇਹ ਜਿਹੜਾ ਆਲੂ ਆ ਇਹ ਆਪਾਂ ਲੈ ਲਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਮੈਸ਼ ਕਰ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਪੇੜਾ ਕਰ ਲਿਆ। ਹੁਣ ਨਾ ਆਪਾਂ ਪੇੜੇ ਨੂੰ ਇਸ ਤਰ੍ਹਾਂ ਕਰ ਲਾਂਗੇ। ਇਹਨੂੰ ਨਾ ਜੇ ਤੁਸੀਂ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਥੋੜਾ ਢਿੱਲਾ ਲੱਗਦਾ, ਜਿਵੇਂ ਬੱਚਿਆਂ ਨੂੰ ਲੱਗਦਾ ਹੁੰਦਾ, ਮੰਮੀਆਂ ਤਾਂ ਸਾਰਿਆਂ ਦੀਆਂ ਹੀ ਕਰ ਲੈਂਦੀਆਂ, ਤਾਂ ਤੁਸੀਂ ਇਹਨੂੰ ਨਾ ਬਣਾ ਕੇ ਇਹਨਾਂ ਨੂੰ ਪੰਜ ਸੱਤ ਮਿੰਟ ਵਾਸਤੇ ਤੁਸੀਂ ਫਰਿੱਜ 'ਚ ਰੱਖ ਦਿਓ, ਇਹ ਥੋੜ੍ਹੇ ਸਖਤ ਹੋ ਜਾਂਦੇ ਆ। ਜਾਂ ਆਟਾ ਹੀ ਪਹਿਲਾਂ ਆਟਾ ਹੀ ਪਹਿਲਾਂ ਰੱਖ ਦਿਓ। ਇਸ ਤਰ੍ਹਾਂ ਕਰਕੇ ਬਣ ਜੂ, ਆਲਣੇ ਦੀ ਸ਼ੇਪ ਲੈ ਲੈਂਦਾ। ਹੁਣ ਨਾ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਲਾ ਲਾਂਗੇ। ਚਾਰੇ ਪਾਸੇ ਆਪਾਂ ਚੰਗੀ ਤਰ੍ਹਾਂ ਲਾ ਲਾਂਗੇ ਇਹਨੂੰ ਇਸ ਤਰ੍ਹਾਂ ਕਰਕੇ। ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਕੋਟ ਕਰ ਦਿਆਂਗੇ ਇਸ ਤਰ੍ਹਾਂ ਕਰਕੇ। ਕੋਈ ਨਹੀਂ, ਸ਼ੇਪ ਦੁਬਾਰਾ ਫੇਰ ਬਣ ਜੂਗੀ, ਕੋਈ ਖਾਸ ਗੱਲ ਨਹੀਂ ਹੈਗੀ। ਇਦਾਂ ਕਰਕੇ ਨਾ ਇਹ ਜਿਹੜਾ ਐਕਸਟਰਾ ਹੋ ਜੂਗਾ ਇਹ ਇਸ ਤਰ੍ਹਾਂ ਨਿਕਲ ਜੂਗਾ ਐਂ ਕਰਕੇ। ਹੁਣ ਆਪਾਂ ਇਹਨੂੰ ਫੇਰ ਤੋਂ ਐ ਦੁਬਾਰਾ ਨਾ ਇਸ ਤਰ੍ਹਾਂ ਸ਼ੇਪ ਦੇ ਦਿਆਂਗੇ ਇਦਾਂ, ਤੇ ਇਹਨੂੰ ਵਿੱਚ ਫੇਰ ਇਸ ਤਰ੍ਹਾਂ ਹਿਲਾ ਦਿਆਂਗੇ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਬਣਾ ਬਣਾ ਕੇ ਇਸ ਤਰ੍ਹਾਂ ਕਰਕੇ ਇਹਦੇ ਇਹਦੇ ਵਿੱਚ ਰੱਖੀ ਜਾਂਦੇ ਆਂ ਕਰਕੇ। ਇਹਨੂੰ ਤੁਸੀਂ ਬਣਾ ਕੇ ਵੀ ਰੱਖ ਸਕਦੇ ਆ, ਜਿਵੇਂ ਘਰੇ ਕਿਸੇ ਨੇ ਆਉਣਾ ਤਾਂ ਉਦੋਂ ਤੁਸੀਂ ਇੱਕ ਦੋ ਦਿਨ ਵਾਸਤੇ ਵੀ ਬਣਾ ਕੇ ਰੱਖ ਸਕਦੇ ਆ। ਤੇ ਇਹਨੂੰ ਫਰਿੱਜ 'ਚ ਰੱਖ ਲਓ। ਜੇ ਤੁਸੀਂ ਫਰਿੱਜ 'ਚ ਰੱਖੋਗੇ ਤਾਂ ਇਹ ਥੋੜ੍ਹੇ ਜਿਹੇ ਸਖਤ ਵੀ ਹੋ ਜਾਣਗੇ। ਤੇ ਇਹਨੂੰ ਆ ਸਾਰਾ ਕੀ ਨਾ ਆ ਫੈਣੀਆਂ ਵਗੈਰਾ ਲਾ ਕੇ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਢੱਕ ਕੇ ਚੰਗੀ ਤਰ੍ਹਾਂ ਰੱਖ ਦਿਓ। ਤੇ ਜਦੋਂ ਕੋਈ ਮਹਿਮਾਨ ਘਰੇ ਆਵੇ ਜਾਂ ਤੁਸੀਂ ਆਪ ਹੀ ਫਿਰ ਦੁਬਾਰਾ ਖਾਣਾ ਅਗਲੇ ਦਿਨ, ਤਾਂ ਤੁਸੀਂ ਜਦੋਂ ਮਰਜ਼ੀ ਇਹਨੂੰ ਬਣਾ ਕੇ ਖਾ ਸਕਦੇ ਆ। ਦੋ ਤਿੰਨ ਦਿਨ ਤੁਹਾਡਾ ਟਾਈਮ ਪਾਸ ਹੋ ਜਾਂਦਾ ਜੇ ਤੁਸੀਂ ਇਹ ਬਣਾ ਕੇ ਰੱਖਣਾ ਵੀ ਹੈ ਤਾਂ। ਇਸ ਤਰ੍ਹਾਂ ਕਰਕੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਇਹ, ਨਾਲੇ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ। ਇਸ ਤਰ੍ਹਾਂ ਕਰਕੇ ਇਹ ਆਪਾਂ ਸਾਰੇ ਐਂ ਕਰਕੇ ਰੱਖ ਲੈਂਦੇ ਆ, ਐਂ ਕਰਕੇ ਨਾ ਸਾਰੇ। ਹੁਣ ਮੈਂ ਤੁਹਾਡੇ ਕੋਲੇ ਨਾ ਦੋਨੇ ਇਸ ਤਰ੍ਹਾਂ ਬਣਾ ਕੇ ਰੱਖਤੇ ਐਂ ਕਰਕੇ। ਲਓ ਜੀ, ਆਪਣੇ ਨਾ ਆਪਾਂ ਨੂੰ ਚਾਰਾਂ ਦੀ ਜ਼ਰੂਰਤ ਸੀ, ਆਪਾਂ ਇਹ ਓਨੇ ਬਣਾ ਲਏ। ਦੂਸਰੇ ਜਦੋਂ ਬਣਾਉਣੇ ਹੋਏ ਉਹ ਆਪਾਂ ਕੱਲ੍ਹ ਨੂੰ ਬਣਾ ਲਾਂਗੇ। ਇੰਨੇ ਆਪਾਂ ਤਲਨੇ ਆ। ਇਹ ਆਪਾਂ ਆਹ ਬਣਾ ਲਏ, ਇਹਦੀ ਸ਼ੇਪ ਦੁਬਾਰਾ ਨਾ ਇਸ ਤਰ੍ਹਾਂ ਕਰਕੇ ਆਪਾਂ ਦੁਬਾਰਾ ਫੇਰ ਬਣਾ ਕੇ ਰੱਖਤੀ ਇਹਦੀ ਸ਼ੇਪ। ਤੇ ਹੁਣ ਨਾ ਆਪਾਂ ਇੱਧਰ ਤੇਲ ਗਰਮ ਕਰ ਲਿਆ ਕੜਾਹੀ ਦੇ ਵਿੱਚ ਤੇ ਗਰਮ ਹੋ ਗਿਆ। ਆਪਾਂ ਇਹਨੂੰ ਨਾ ਹੀ ਤਾਂ ਸਲੋ ਕਰਨਾ ਤੇ ਨਾ ਹੀ ਜ਼ਿਆਦਾ ਵੀ ਕਿੰਨਾ ਤੇਜ਼ ਅੱਗ ਕਰਨੀ ਆ। ਜੇ ਆਪਾਂ ਜ਼ਿਆਦਾ ਸਲੋ ਕਰਤਾ ਤਾਂ ਫਿਰ ਸਾਰਾ ਪਾਣੀ ਪੀ ਜਾ, ਸਾਰਾ ਤੇਲ ਪੀ ਜਾਂਦੇ ਆ ਆਲੂ। ਤੇ ਹੁਣ ਨਾ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਫੜ ਕੇ ਵਧੀਆ ਜਿਹੀ ਸ਼ੇਪ ਬਣਾ ਕੇ ਤੇ ਇਹਨੂੰ ਨਾ ਆਪਾਂ ਹੁਣ ਇਹਦੇ ਵਿੱਚ ਪਾ ਦਿੰਨੇ ਆ ਇਸ ਤਰ੍ਹਾਂ ਫੜ ਕੇ। ਇਹਨੂੰ ਆਪਾਂ ਤਿੰਨ ਚਾਰ ਦਸ ਸੈਕਿੰਡ ਤੱਕ ਇਹਨੂੰ ਨਹੀਂ ਹਿਲਾਉਣਾ ਗਾ ਆਪਾਂ, ਉਦੋਂ ਤੱਕ ਇਹ ਆਪਣੀ ਸ਼ੇਪ ਲੈ ਲੂ। ਤੇ ਹੁਣ ਨਾ ਆਪਾਂ ਇਹਨੂੰ ਹਿਲਾਉਂਦੇ ਹਾਂ, ਦੂਸਰੇ ਪਾਸੇ ਆਪਾਂ ਚੇਂਜ ਕਰ ਲੈਂਦੇ ਹਾਂ ਇਸ ਤਰ੍ਹਾਂ ਕਰਕੇ, ਕਿਉਂਕਿ ਨਾ ਇਹ ਅੰਦਰ ਤੱਕ ਫਿਰ ਇਹ ਪੂਰੀ ਤਰ੍ਹਾਂ ਪੱਕ ਜਾਊਗਾ। ਲਓ ਜੀ, ਇਹ ਨਾ ਹੁਣ ਪੂਰੀ ਤਰ੍ਹਾਂ ਬਣ ਗਿਆ। ਤੇ ਹੁਣ ਨਾ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਕੱਟ ਲਾਂਗੇ। ਆਹ ਦੇਖੋ ਕਿੰਨਾ ਵਧੀਆ ਬਣਿਆ। ਇਹਦੀ ਸ਼ੇਪ ਵੀ ਉਵੇਂ ਹੀ ਰਹੀ ਹੈ। ਜੇ ਆਪਾਂ ਉਹਦੇ ਨਾਲ ਦੀ ਨਾਲ ਹਿਲਾ ਦਿੰਦੇ ਤੇ ਇਹਦੀ ਸ਼ੇਪ ਚੇਂਜ ਹੋ ਜਾਣੀ ਸੀ। ਹੁਣ ਨਾ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ, ਜਿਹੜਾ ਇਹਦਾ ਐਕਸਟਰਾ ਤੇਲ ਹੋਇਆ ਉਹ ਨਿਕਲ ਜਾਊਗਾ। ਆਹ ਦੇਖੋ ਪਿੱਛੋਂ ਵੀ ਕਿੰਨੀ ਸੋਹਣੀ ਕੌਲੀ ਵਾਂਗੂ ਸ਼ੇਪ ਆਈ ਹੈ। ਇੱਦਾਂ ਨਾ ਆਪਾਂ ਇੱਕ ਵਾਰੀ ਇਸ ਕੌਲੀ ਦੇ ਉੱਤੇ ਇੱਧਰ ਕੌਲੀ 'ਤੇ ਰੱਖ ਦਿਆਂਗੇ, ਜਿਹੜਾ ਐਕਸਟਰਾ ਪਾਣੀ ਹੋਇਆ, ਤੇਲ ਹੋਇਆ ਨਾ ਸੌਰੀ, ਉਹ ਨਿਕਲ ਜਾਊਗਾ। ਤੇ ਹੁਣ ਨਾ ਆਪਾਂ ਦੂਸਰਾ ਵੀ ਐਂ ਪਾਉਂਦੇ ਹਾਂ। ਇਹ ਨਾ ਤੁਸੀਂ ਜ਼ਰੂਰ ਟਰਾਈ ਕਰਕੇ ਵੇਖਿਓ ਘਰੇ, ਬੱਚਿਆਂ ਨੂੰ ਬਹੁਤ ਪਸੰਦ ਆਊਗਾ।
ਬੜੇ ਧਿਆਨ ਜੇ ਨਾਲ ਇਹਨੂੰ ਪਾਉਣਾ ਵਿੱਚ ਵੀ ਤੁਹਾਡੇ ਛਿੱਟਾ ਨਾ ਪੈ ਜੇ ਕੋਈ। ਲਓ ਜੀ, ਹੁਣ ਨਾ ਆਪਾਂ ਇਹਨੂੰ ਇੱਧਰ ਰੱਖ ਦਿੰਨੇ ਆ। ਚੰਗੀ ਤਰ੍ਹਾਂ ਇਹਦਾ ਵਿੱਚੋਂ ਤੇਲ ਨਿਕਲ ਗਿਆ ਇਸ ਤਰ੍ਹਾਂ ਕਰਕੇ। ਹੁਣ ਇਹਨੂੰ ਵੀ ਦੋ ਚਾਰ ਸੈਕਿੰਡ ਹੋ ਗਏ। ਜੇ ਆਪਾਂ ਉਦੋਂ ਹੀ ਹਿਲਾ ਦਿੰਨੇ ਆ ਤਾਂ ਫਿਰ ਇਹਦੀ ਜਿਹੜੀ ਕੌਲੀ ਆਪਾਂ ਬਣਾਈ ਆ ਨਾ, ਉਹਦੀ ਸ਼ੇਪ ਖਰਾਬ ਹੋ ਜਾਂਦੀ ਆ। ਤੇ ਹਾਂ ਦੇਖੋ, ਇਹਦੀ ਸ਼ੇਪ ਵੀ ਉਵੇਂ ਹੀ ਆ। ਹੁਣ ਨਾ ਆਪਾਂ ਇਹਨੂੰ ਦੂਸਰੇ ਪਾਸੇ ਹਿਲਾ ਲਾਂਗੇ ਇਸ ਤਰ੍ਹਾਂ ਕਰਕੇ। ਥੋੜ੍ਹਾ ਜਿਹਾ ਤੇਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਜਦੋਂ ਵਿੱਚ ਪਾਉਂਦੇ ਆ, ਕਈ ਵਾਰੀ ਨਾ ਛਲਕ ਜਾਂਦਾ ਕੜਾਹੀ ਦੇ ਵਿੱਚੋਂ। ਇਸ ਤਰ੍ਹਾਂ ਕਰਕੇ। ਇਹ ਜਿਵੇਂ ਆਪਾਂ ਸਮੋਸੇ ਟਿੱਕੀ ਬਣਾਉਂਦੇ ਆ ਨਾ, ਉਹਦੇ ਨਾਲੋਂ ਵੀ ਜ਼ਿਆਦਾ ਵਧੀਆ ਟੇਸਟੀ ਲੱਗਦਾ ਤੇ ਇੱਕ ਬੱਚਿਆਂ ਨੂੰ ਅਲੱਗ ਰੈਸਪੀ ਮਿਲ ਜਾਂਦੀ ਆ। ਲਓ ਜੀ, ਆਪਾਂ ਇਹਨੂੰ ਵੀ ਕੱਢ ਲਿਆ। ਸਾਰੇ ਇਸ ਤਰ੍ਹਾਂ ਬਣ ਗਏ, ਚਿੜੀ ਦੇ ਆਲਣੇ ਬਣ ਗਏ ਆਪਣੇ ਇਹ ਇਸ ਤਰ੍ਹਾਂ ਕਰਕੇ। ਆ ਸਾਰੇ ਬੜੇ ਹੀ ਕ੍ਰਿਸਪੀ ਇਹ ਬਣੇ ਆ ਇਹ। ਆ ਦੇਖੋ, ਇਸ ਤਰ੍ਹਾਂ ਕਰਕੇ। ਹੁਣ ਨਾ ਆਪਾਂ ਜਿਹੜਾ ਇਹ ਆਪਾਂ ਆਲੂ ਲਏ ਸੀਗੇ, ਅਲੱਗ ਕੱਢੇ ਸੀ ਹਨਾ, ਇਕੱਲੇ ਆਲੂ, ਇਹਦੇ ਵਿੱਚ ਮੈਦਾ ਵਗੈਰਾ ਕੁਛ ਨਹੀਂ ਹੈਗਾ। ਤੇ ਇਹਦੇ ਵਿੱਚ ਨਾ ਆਪਾਂ ਇਹ ਕਾਲਾ ਨਮਕ ਤੇ ਚਾਟ ਮਸਾਲਾ ਪਾਵਾਂਗੇ, ਹੋਰ ਇਹਦੇ ਵਿੱਚ ਕੁਛ ਨਹੀਂ ਪਾਉਂਦੇ। ਹੁਣ ਆਪਾਂ ਇਹਨੂੰ ਵਿੱਚ ਰਲਾ ਦਿਆਂਗੇ ਇਹਦੇ।
ਲਓ ਜੀ, ਇਹ ਆਪਾਂ ਨਾ ਸਾਰੇ ਹੀ ਰੈਡੀ ਕਰ ਲਏ।